ਕਈ ਵਾਰ ਬਹੁਤੇ ਵੀਰਾਂ ਦੇ ਮੈਨੂੰ ਇਹ ਕਮੈਂਟਸ ਆਏ ਸੀਗੇ ਕਿ ਤੁਸੀਂ ਜਪ ਕਹਿੰਦੇ ਹੋ, ਜਪੁਜੀ ਸਾਹਿਬ ਕਿਉਂ ਨਹੀਂ ਕਹਿੰਦੇ? ਤਾਂ ਉੱਥੇ ਇਹ ਗੱਲ ਸਾਨੂੰ ਸਮਝਣੀ ਜ਼ਰੂਰੀ ਹੈ ਕਿ ਜਪੁਜੀ ਸਾਹਿਬ ਨੂੰ ਅਸੀਂ ਜਪੁਜੀ ਸਾਹਿਬ ਸਤਿਕਾਰ ਵਜੋਂ ਕਹਿੰਦੇ ਹਾਂ, ਪਰ ਗੁਰਬਾਣੀ ਦਾ ਨਾਮ ਸਿਰਫ ਜਪ ਹੈ। ਜਿਵੇਂ ਗੁਰਬਾਣੀ ਦੇ ਅੰਦਰ ਸ੍ਰੀ ਸੁਖਮਨੀ ਸਾਹਿਬ ਬਾਣੀ ਹੈ, ਉੱਥੇ ਵੀ ਉਹਦਾ ਨਾਮ ਸਿਰਫ ਸੁਖਮਨੀ ਹੈ। ਸਤਿਕਾਰ ਵਜੋਂ ਅਸੀਂ ਸੁਖਮਨੀ ਸਾਹਿਬ ਕਹਿੰਦੇ ਹਾਂ। 12 ਮਾਹ ਬਾਣੀ ਹੈ, ਉਹਨੂੰ ਅਸੀਂ ਸਿਰਫ 12 ਮਾਹ ਹੀ ਪੜ੍ਹਦੇ ਹਾਂ, ਪਰ ਸਤਿਕਾਰ ਵਜੋਂ ਜੇ ਅਸੀਂ 12 ਮਾਹ ਸਾਹਿਬ ਕਹਿਣਾ ਚਾਹੀਏ ਤਾਂ ਕਹਿ ਸਕਦੇ ਹਾਂ। ਹੋਰ ਵੀ ਆਨੰਦ ਬਾਣੀ ਹੈ, ਆਨੰਦ ਬਾਣੀ ਨੂੰ ਅਸੀਂ ਸਿਰਫ ਆਨੰਦ ਕਹਿੰਦੇ ਹਾਂ ਜਾਂ ਆਨੰਦ ਲਿਖਿਆ ਹੋਇਆ ਹੈ। ਆਨੰਦ ਸਾਹਿਬ ਅਸੀਂ ਸਤਿਕਾਰ ਵਜੋਂ ਕਹਿੰਦੇ ਹਾਂ। ਸੋ ਇਸੇ ਹੀ ਤਰ੍ਹਾਂ ਜਪ ਬਾਣੀ ਦਾ ਨਾਮ ਸਿਰਫ ਜਪ ਹੈ, ਜਪੁਜੀ ਸਾਹਿਬ ਅਸੀਂ ਸਤਿਕਾਰ ਵਜੋਂ ਨਾਮ ਉਚਾਰਦੇ ਹਾਂ, ਬੋਲਦੇ ਹਾਂ। ਸੋ ਇੱਥੇ ਜਪੁਜੀ ਸਾਹਿਬ ਨਾਮ ਤਾਂ ਹੀ ਰੱਖਿਆ ਗਿਆ ਹੈ ਕਿ ਜੇ ਪਰਮਾਤਮਾ ਦੇ ਨਾਲੋਂ ਮਨੁੱਖ ਨੇ ਆਪਣੀ ਵਿੱਥ ਮਿਟਾਉਣੀ ਹੈ, ਜੋ ਮਨੁੱਖ ਦੇ ਅੰਦਰ ਅਹੰਕਾਰ ਦੀ ਇੱਕ ਕੂੜ ਦੀ ਕੰਧ ਬਣ ਜਾਂਦੀ ਹੈ, ਜੇ ਮਨੁੱਖ ਉਸ ਨੂੰ ਖਤਮ ਕਰਨਾ ਚਾਹੁੰਦਾ ਹੈ ਤਾਂ ਇੱਕੋ ਇੱਕ ਗੁਰੂ ਪਾਤਸ਼ਾਹ ਨੇ ਕਿਹਾ ਕਿ ਇਹਦਾ ਢੰਗ ਹੈ, ਇਹਦਾ ਤਰੀਕਾ ਹੈ ਕਿ ਪਰਮਾਤਮਾ ਦਾ ਜਪ ਕੀਤਾ ਜਾਵੇ। ਜਪ, ਸਿਮਰਨ, ਚੇਤਾ, ਇਹ ਸਾਰੇ ਇੱਕ ਹੀ ਤਰ੍ਹਾਂ ਦੇ ਸ਼ਬਦ ਨੇ। ਪਰਮਾਤਮਾ ਨੂੰ ਯਾਦ ਰੱਖਣਾ, ਉਸ ਨੂੰ ਚੇਤੇ ਰੱਖਣਾ। ਸੋ ਅਗਲਾ ਹੈ ਜੀ ਪਹਿਲਾ ਸ਼ਲੋਕ, ਆਦ ਸੱਚ ਜੁਗਾਦ ਸੱਚ। ਆਪ ਸਭ ਨੂੰ ਇਹ ਪਤਾ ਹੋਵੇਗਾ ਕਿ ਜਪੁਜੀ ਸਾਹਿਬ ਬਾਣੀ ਦੇ ਅੰਦਰ ਦੋ ਸ਼ਲੋਕ ਨੇ। ਪਹਿਲਾ ਸ਼ਲੋਕ ਇਹ ਹੈ ਆਦ ਸੱਚ ਜੁਗਾਦ ਸੱਚ, ਅਤੇ ਦੂਸਰਾ ਜੋ ਸ਼ਲੋਕ ਹੈ ਉਹ ਅਖੀਰ ਤੇ ਹੈ, ਪਵਨ ਗੁਰੂ ਪਾਣੀ ਪਿਤਾ। ਸੋ ਇਸ ਦੇ ਜੋ ਅਰਥ ਨੇ ਆਦ ਸੱਚ ਜੁਗਾਦ ਸੱਚ, ਕਿ ਉਹ ਪਰਮਾਤਮਾ ਜਦੋਂ ਇਹ ਸੰਸਾਰ ਅਜੇ ਪੈਦਾ ਨਹੀਂ ਸੀ ਹੋਇਆ, ਅਜੇ ਜਦੋਂ ਮਨੁੱਖਤਾ ਦਾ ਜਨਮ ਸ਼ੁਰੂ ਨਹੀਂ ਸੀ ਹੋਇਆ, ਕਿਸੇ ਵੀ ਤਰ੍ਹਾਂ ਦੇ ਜੀਵ ਜੰਤੂ ਵੀ ਪੈਦਾ ਨਹੀਂ ਸੀ ਹੋਏ, ਉਹ ਪਰਮਾਤਮਾ ਉਦੋਂ ਵੀ ਮੌਜੂਦ ਸੀ, ਜੁਗਾਦ ਸੱਚ। ਅਤੇ ਜਦੋਂ ਜੁਗਾਂ ਦੀ ਆਰੰਭਤਾ ਹੋ ਗਈ, ਜਦੋਂ ਮਨੁੱਖ ਜੀਵ ਜੰਤ ਪੈਦਾ ਹੋਣੇ ਸ਼ੁਰੂ ਹੋ ਗਏ, ਉਹ ਪਰਮਾਤਮਾ ਉਦੋਂ ਵੀ ਸੀ। ਅਤੇ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਉਹ ਪਰਮਾਤਮਾ ਹੁਣ ਵੀ ਹੈ। ਅਤੇ ਹੇ ਨਾਨਕ।